ਸਰ, ਅੱਜ ਇੱਕ ਦੋਸ਼ੀ ਫੜਿਆ ਤੁਸੀਂ, ਇਹਦੇ ਬਾਰੇ ਇਹ ਕਿਸ ਜੁਰਮ ਦੇ ਅੰਦਰ ਫੜਿਆ ਔਰ ਇਹਨੇ ਕਿੱਥੋਂ ਫੜਿਆ ਇਹਨੂੰ?
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਮੁੱਖ ਅਫਸਰ ਥਾਣਾ ਸਾਹਿਬ ਜੋਗਿੰਦਰ ਸਿੰਘ ਨੇ ਇਲਾਕਾ ਗਸ਼ਤ ਦੌਰਾਨ ਇੱਕ ਵਹੀਕਲ ਤੇ ਨੌਜਵਾਨ ਆ ਰਿਹਾ ਸੀ, ਜਿਹਨੂੰ ਰੋਕਿਆ ਤੇ ਉਹਦੇ ਰੋਕਣ ਤੋਂ ਬਾਅਦ ਸ਼ੱਕ ਪੈਣ ਤੇ ਉਹਦਾ ਨਾਮ ਉਹਨੇ ਆਪਣਾ ਦੱਸਿਆ ਸੁਖਦੇਵ ਸਿੰਘ ਪੁੱਤਰ ਜੋਗਿੰਦਰ ਸਿੰਘ, ਵਾਸੀ ਮਕਾਨ ਨੰਬਰ 18, ਬਸਤੀ ਮਿੱਠੂ, ਬਾਬਾ ਬੁੱਢਾ ਜੀ ਨਗਰ, ਜਲੰਧਰ। ਉਹਦੇ ਪਰ ਸ਼ੱਕ ਹੋਣ ਕਰਕੇ ਉਹਨੂੰ ਰੋਕਿਆ ਤੇ ਕਬਜ਼ਾ ਦੇ ਵਿੱਚੋਂ ਦੌਰਾਨੇ ਤਲਾਸ਼ੀ ਉਸ ਕੋਲ 5 ਕਿਲੋ ਚਰਸ ਬਰਾਮਦ ਹੋਈ।
ਸਰ, ਇਹ ਚਰਸ ਜਿਹੜੀ ਆ ਰੈਗੂਲਰ ਲੈ ਕੇ ਆਂਦਾ ਸੀਗਾ ਜਾਂ ਪਹਿਲੀ ਵਾਰ ਲੈ ਕੇ ਆਇਆ?
ਇਹਦੇ ਜੋ ਇਹਨੇ ਆਪਣੀ ਉਹਨਾਂ ਨੂੰ ਪੁੱਛਗਿੱਛ ਤੇ ਜੋ ਦੱਸਿਆ ਹੈਗਾ ਵੀ ਇਹ ਪਹਿਲਾਂ 6 ਮਹੀਨੇ ਪਹਿਲਾਂ ਸੱਤ ਆਪਣੇ ਜਲੰਧਰ ਦਾ ਕੋਈ ਨਜ਼ਦੀਕੀ ਸੀ, ਉਹਦੇ ਥਰੂ ਜਾਂਦਾ ਸੀ, ਹਿਮਾਚਲ ਤੋਂ ਲੈ ਕੇ ਆਉਂਦਾ ਸੀ। ਜਿਹੜਾ ਜੋਜੋ ਨਾਂ ਦਾ ਨੇਪਾਲੀ ਵਿਅਕਤੀ ਹੈਗਾ, ਉਸ ਏਰੀਏ 'ਚ ਰਹਿੰਦਾ, ਕਸੌਲ ਏਰੀਆ ਪੈਂਦਾ ਹਿਮਾਚਲ 'ਚ।
ਓਕੇ ਸਰ, ਇਹਦੇ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਜਿਹੜਾ ਉਹ ਪਿੱਛੋਂ ਬੈਕਅਪ ਚੈੱਕ ਕਰਕੇ ਫਿਰ ਪਤਾ ਲੱਗੇਗਾ ਕਿ ਇਹਦੇ ਖਿਲਾਫ ਕੋਈ ਪਹਿਲਾਂ ਕੋਈ ਮੁਕੱਦਮਾ ਦਰਜ ਹੈ। ਫਿਲਹਾਲ ਇਹਦੇ ਖਿਲਾਫ ਆਪਣੇ ਆਪ ਨਹੀਂ ਦੱਸਿਆ ਕੋਈ ਮੁਕੱਦਮਾ ਦਰਜ।
ਤੇ ਸਰ, ਇਹ ਉੱਥੋਂ ਆਪਣਾ ਹਿਮਾਚਲ ਤੋਂ ਲਿਆ ਕੇ ਇੱਥੇ ਜਲੰਧਰ ਜਾਂ ਇਹਦੇ ਨੇੜੇ ਤੇੜੇ ਦੇ ਏਰੀਏ ਦੇ ਵਿੱਚ ਵੇਚਦਾ ਸੀਗਾ ਜਾਂ?
ਜੋ ਇਹਨੇ ਦੱਸਿਆ ਵੀ ਮੈਂ ਉੱਥੋਂ ਲੈ ਕੇ ਆਉਣਾ, ਉਹਦੇ ਕਹਿਣ ਤੇ ਅੱਗੇ ਸਪਲਾਈ ਦਿੰਦਾ। ਉਹਦੀ ਅਰੈਸਟ ਗ੍ਰਿਫਤਾਰੀ ਹੋਣ ਤੋਂ ਬਾਅਦ ਜੋ ਨਾਮ ਦੇ ਵਿਅਕਤੀ ਦਾ ਜਿਹੜਾ ਕਲੀਅਰ ਐਡਰੈਸ ਪਤਾ ਲੱਗਣ ਤੇ ਬਾਅਦ ਫਿਰ ਅੱਗੇ ਪਤਾ ਲੱਗਿਆ ਕਿ ਕਿਸ ਨੂੰ ਸਪਲਾਈ ਦਿੰਦਾ ਰਿਹਾ।
ਠੀਕ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।